ਜਪੋ, ਬਾਣੀ ਪੜੋ, ਆਪਣਾ ਜੀਵਨ ਸਫਲ ਬਣਾਓ। ਇਤਨੇ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਬੋਲਦਿਆਂ, ਵਿਚਾਰਾਂ ਕਰਦਿਆਂ ਕਈ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ। ਗੁਰੂ ਦੀ ਸਾਧ ਸੰਗਤ ਬਖਸ਼ਣ ਜੋ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰਹਿਮਤ ਕਰਨ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਤਪੋਸਥਾਨ ਤੇ ਬੰਦੀ ਛੋੜ ਦਾਤਾ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਬੰਦੀ ਛੋੜ ਦਿਵਸ ਬੜੀ ਪ੍ਰੇਮ ਤੇ ਸ਼ਰਧਾ ਦੇ ਨਾਲ ਮਨਾ ਰਹੇ। ਆਪ ਸਭ ਸੰਗਤਾਂ ਨੇ ਗੁਰੂ ਪਿਆਰੀ ਸਾਧ ਸੰਗਤ ਜੀ ਇਤਿਹਾਸ ਸਰਵਣ ਕੀਤਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਕਿਸ ਤਰ੍ਹਾਂ ਸਤਿਗੁਰੂ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਅੰਦਰ ਕੈਦ ਕਰ ਦਿੱਤਾ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਅੰਮ੍ਰਿਤਸਰ ਵਿਖੇ ਤਿੰਨ ਚੌਂਕੀਆਂ ਨਿਕਲਦੀਆਂ ਹਨ। ਪਹਿਲੀ ਤਾਂ ਨਿਤਨੇਮ ਦੀ ਜੋ ਨਿਕਲਦੀ ਹੈ, ਉਸ ਤੋਂ ਉਪਰੰਤ ਜਦ ਸਤਿਗੁਰੂ ਜੀ ਧੰਨ ਧੰਨ ਤੇ ਬਾਬਾ ਬੁੱਢਾ ਜੀ ਨੇ ਫਿਰ ਉੱਥੇ ਚੌਂਕੀ ਕੱਢਣੀ ਆਰੰਭ ਕੀਤੀ। ਉਸ ਤੋਂ ਉਪਰੰਤ ਜਦ ਗਵਾਲੀਅਰ ਦੇ ਕਿਲ੍ਹੇ ਵਿੱਚ ਸਤਿਗੁਰੂ ਜੀ ਕੈਦ ਸਨ, ਇਤਿਹਾਸ ਦਾ ਬਿਲਕੁਲ ਹੋ ਗਈਆਂ। ਕਈ ਸੰਗਤਾਂ ਮਸੰਦਾਂ ਦੇ ਨਾਲ ਜਾਂਦੀਆਂ ਸਨ, ਕਿਲ੍ਹੇ ਦੀ ਪਰਿਕਰਮਾ ਕਰਕੇ, ਨਮਸਕਾਰ ਕਰਕੇ ਵਾਪਸ ਆ ਜਾਂਦੀਆਂ ਸਨ। ਇਸੇ ਤਰ੍ਹਾਂ ਇੱਕ ਦਿਨ ਬਾਬਾ ਬੁੱਢਾ ਜੀ ਬੈਰਾਗ ਦੇ ਵਿੱਚ ਆਏ ਤਾਂ ਰਾਤ ਨੂੰ ਮਸ਼ਾਲ ਲੈ ਕੇ ਨਿਕਲ ਤੁਰੇ। ਰਸਤੇ ਦੇ ਵਿੱਚ ਠਹਿਰੇ। ਉੱਥੇ ਦਿੱਲੀ ਦੇ ਵਿੱਚ ਜਾਂਦਿਆਂ ਜੀਟੀ ਰੋਡ ਤੇ ਗੁਰਦੁਆਰਾ ਪਿੰਡ ਨਗਰ ਵੀ ਸਥਿਤ ਹੈ ਵੱਡ ਖਾਲਸਾ, ਵੱਡ ਖਾਲਸਾ ਪੈ ਗਿਆ। ਜਾ ਕੇ ਗਵਾਲੀਅਰ ਦੇ ਕਿਲ੍ਹੇ ਦੀ ਪਰਿਕਰਮਾ ਕੀਤੀ। ਕਿਲ੍ਹੇਦਾਰ ਹਰਦਾਸ ਨੇ ਪੁੱਛਿਆ, ਕੀ ਗੱਲ ਹੈ? ਕਹਿੰਦੇ, ਸਾਡੇ ਪਾਤਸ਼ਾਹ ਅੰਦਰ ਕੈਦ ਹਨ। ਗੁਰੂ ਪਿਆਰੇ ਸਾਹਿਬ ਕਾਲ ਚਲਾਣਾ ਕਰ ਗਏ। ਕਿਲ੍ਹੇ ਦੇ ਵਿੱਚ ਇਤਿਹਾਸਕਾਰ ਦੱਸ ਰਹੇ ਹਨ, ਤਕਰੀਬਨ 101 ਰਾਜਾ ਕੈਦ ਸੀ, ਜਿਨ੍ਹਾਂ ਵਿੱਚੋਂ 51 ਰਾਜੇ ਸਨ ਜੋ ਉਹਨਾਂ ਨੂੰ ਤਾਂ ਛੋਟੀ ਮੋਟੀ ਸਜ਼ਾ ਸੀ, ਪਰ ਜੋ 52 ਰਾਜੇ ਸਨ ਉਹਨਾਂ ਨੂੰ ਬੰਦ ਖਲਾਸੀ ਮੌਤ ਦੇ ਨਾਲ ਹੀ ਹੋਣੀ ਸੀ। ਉਹਨਾਂ ਨੂੰ ਰੋਜ਼ ਖਾਣੇ ਦੇ ਵਿੱਚ ਥੋੜ੍ਹੀ ਥੋੜ੍ਹੀ ਹਲਕੀ ਜ਼ਹਿਰ ਦਿੱਤੀ ਜਾਂਦੀ ਸੀ ਤਾਂ ਜੋ ਹੌਲੀ ਹੌਲੀ ਉਹ ਤੜਫ ਤੜਫ ਕੇ ਮਰ ਜਾਣ। ਸੋ ਜਦ ਬਾਬਾ ਬੁੱਢਾ ਜੀ ਪਹੁੰਚੇ ਗੁਰੂ ਪਿਆਰੇ ਤੇ ਸਤਿਗੁਰੂ ਜੀ ਬਾਹਰ ਆਏ, ਫੜਾ ਕੇ ਉਹ ਜੋ 52 ਰਾਜੇ ਜਿਨ੍ਹਾਂ ਨੂੰ ਮੌਤ ਦੀ ਸਜ਼ਾ ਮਿਲੀ ਹੋਈ ਸੀ, ਬਾਹਰ ਲੈ ਕੇ ਆਏ। ਉਹਨਾਂ 52 ਰਾਜਿਆਂ ਵਿੱਚੋਂ 22 ਰਾਜੇ ਪਹਾੜੀ ਰਾਜੇ ਸਨ। ਉਹਨਾਂ ਵਿੱਚੋਂ ਇੱਕ ਭੀਮ ਚੰਦ ਦਾ ਦਾਦਾ ਰਾਜਾ ਤਾਰਾ ਚੰਦ ਸੀ। ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਨੂੰ ਵੀ ਸਤਿਗੁਰੂ ਜੀ ਨੇ ਉੱਥੋਂ ਮੁਕਤ ਕਰਵਾਇਆ। ਤੋ ਸਭ ਤੋਂ ਪਹਿਲਾਂ ਸਤਿਗੁਰੂ ਜੀ ਹਰਦਾਸ ਜੀ ਦੇ ਘਰ ਗਏ। ਹਰਦਾਸ ਕਹਿੰਦੇ, ਮਹਾਰਾਜ, ਪਹਿਲਾਂ ਮੇਰੇ ਘਰ ਚਰਨ ਪਾਓ। ਜੇ ਘਰ ਚਰਨ ਪਾਏ ਤਾਂ ਉਸਨੇ ਗੁਰੂ ਪਿਆਰੀ ਸਾਧ ਸੰਗਤ ਜੀ ਘੇ ਦੇ ਦੀਪਕ ਜਲਾਏ।
ਸਤਿਗੁਰੂ ਜੀ ਦੇ ਘਰ ਖੁਸ਼ੀ ਆਉਣ ਵਿੱਚ। ਸਤਿਗੁਰੂ ਜੀ ਫਰਵਰੀ ਦੇ ਮਹੀਨੇ ਵਿੱਚ 1619 ਦੇ ਵਿੱਚ ਇਤਿਹਾਸਕਾਰ ਲਿਖਦੇ ਹਨ, ਤਕਰੀਬਨ 400 ਤੋਂ ਉੱਤੇ 6-7 ਸਾਲ ਹੋ ਚੁੱਕੇ ਹਨ, ਰਿਹਾ ਹੋਏ ਸਨ। ਹੌਲੀ ਹੌਲੀ ਚੱਲਦੇ, ਸੰਗਤਾਂ ਨੂੰ ਤਾਰਦੇ, ਮਜਨੂੰ ਕੇ ਟਿੱਲੇ, ਗੋਇੰਦਵਾਲ ਤਾਰਦੇ ਤਾਰਦੇ ਜਦ ਗੁਰੂ ਪਿਆਰੀ ਸਾਧ ਸੰਗਤ ਜੀ ਕੱਤਕ ਸਰ ਹਰਿਮੰਦਰ ਸਾਹਿਬ ਪਹੁੰਚੇ ਤਾਂ ਹਨੇਰਾ ਹੋਣ ਕਰਕੇ ਬਾਬਾ ਬੁੱਢਾ ਜੀ ਨੇ ਗੁਰੂ ਪਿਆਰੀ ਸਾਧ ਸੰਗਤ ਜੀ ਫਿਰ ਘਿਓ ਦੇ ਦੀਪਕ ਜਲਾਏ। ਸਾਰੀਆਂ ਸੰਗਤਾਂ ਨੇ ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ ਘਿਓ ਦੇ ਦੀਪਕ ਜਲਾਏ। ਉਦੋਂ ਤੋਂ ਗੁਰੂ ਪਿਆਰੀ ਸਾਧ ਸੰਗਤ ਜੀ ਦੀਵਾਲੀ ਹੈ ਜੋ ਸਿੱਖ ਜਗਤ ਦੇ ਵਿੱਚ ਸਾਰਾ ਸੰਸਾਰ ਪ੍ਰੇਮ ਤੇ ਸ਼ਰਧਾ ਮਨਾਉਂਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰ ਪਾਰਸ ਪਰਸਿਆ, ਕੰਚਨ ਕਰੈ ਮਨੂਰ ਮਲੀਨਾ, ਸਤਿਗੁਰ ਬਾਵਨ ਚੰਦਨੋ, ਵਾਸ ਸੁਵਾਸ ਕਰੈ ਲਾਖੀਣਾ, ਸਤਿਗੁਰ ਪੂਰਾ ਪਾਰਜਾਤ, ਸਿੰਮਲ ਸਫਲ ਕਰੈ ਸੰਗ ਲੀਣਾ, ਮਾਨ ਸਰੋਵਰ ਸਤਿਗੁਰੂ, ਕਾਕੋ ਹੰਸ ਜਲਹੁ ਦੁੱਧ ਪੀਣਾ, ਗੁਰ ਤੀਰਥ ਦਰਿਆਉ ਹੈ, ਪਸ਼ੂ ਪ੍ਰੀਤ ਕਰੈ ਪ੍ਰਬੀਣਾ, ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਹੋ। ਠੀਕਰ ਫੋਰ ਦਿੱਲੀ ਸਿਰ ਪ੍ਰਭੁ ਕੀਆ ਬਿਆਨ, ਤੇਗ ਬਹਾਦਰ ਸੀਕਰੀਆ ਕਰੂ ਨ ਕਿਨਹੂ ਆਨ। ਧੰਨ ਧੰਨ ਸ੍ਰੀ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆਲਾ ਜੀ, ਉਹਨਾਂ ਦਾ 350 ਸਾਲਾ ਸ਼ਹੀਦੀ ਗੁਰਪੁਰਬ ਸ਼ਤਾਬਦੀ ਆ ਰਹੀ ਹੈ 25 ਨਵੰਬਰ ਨੂੰ। ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ ਨਿਰਮਲ ਕੁਟੀਆ ਜੋਹਲਾਂ ਵੱਲੋਂ ਦੀ ਪ੍ਰੇਰਨਾ ਦੁਆਰਾ ਅਗਲੇ ਐਤਵਾਰ ਕੇਸਗੜ੍ਹ ਸਾਹਿਬ ਨਤਮਸਤਕ ਹੋ ਕੇ ਸੰਗਤਾਂ ਗੁਰਦੁਆਰਾ ਸੀਸਗੰਜ ਸਾਹਿਬ ਹਾਜ਼ਰੀਆਂ ਲਵਾ ਕੇ ਫਿਰ ਵਾਪਸ ਪਰਤਣਗੀਆਂ। ਸੋ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਹੋਗਾ, 6 ਵਜੇ ਕੀਰਤਨ ਦਰਬਾਰ ਸਜੇਗਾ। ਧੰਨ ਧੰਨ ਸੰਤ ਬਾਬਾ ਬਸੰਤ ਸਿੰਘ ਜੀ ਮਹਾਰਾਜ, ਧੰਨ ਧੰਨ ਸੰਤ ਬਾਬਾ ਗਿਆਨ ਸਿੰਘ ਸਾਹਿਬ ਜੀ ਮਹਾਰਾਜ, ਉਹਨਾਂ ਦੀ ਸਾਲਾਨਾ ਵਰਸੀ ਯਾਦ ਜੋ 7, 8, 9 ਤਰੀਕ ਨੂੰ ਨਵੰਬਰ ਨੂੰ ਆ ਰਹੀ ਹੈ। ਉਸੇ ਪ੍ਰਕਾਰ 7 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। 8 ਤਰੀਕ ਨੂੰ ਮੱਧ ਦੇ ਭੋਗ ਪੈਣਗੇ, ਰਾਤ ਨੂੰ ਭਾਰੀ ਦੀਵਾਨ ਸਜੇਗਾ ਗੁਰੂ ਪਿਆਰੀ ਸਾਧ ਸੰਗਤ ਜੀ। ਉਪਰੰਤ 9 ਤਰੀਕ ਨੂੰ ਭੋਗਾਂ ਤੋਂ ਉਪਰੰਤ ਸਾਰਾ ਦਿਨ ਕੀਰਤਨ ਦਰਬਾਰ ਚੱਲੇਗਾ, ਸਾਧੂ ਸੰਤਾਂ ਦੇ ਦਰਸ਼ਨ ਹੋਣਗੇ। ਸੋ ਹੋਈਆਂ ਭੁੱਲਾਂ ਦੀ ਖਿਮਾ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਸ਼੍ਰੀਮਾਨ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ ਆਪ ਜੀ ਨੂੰ ਆਪਣੇ ਕੀਮਤੀ ਬਚਨਾਂ ਦੁਆਰਾ ਨਿਹਾਲ ਕਰਨਗੇ। ਆਓ ਉਹਨਾਂ ਪਾਸੋਂ ਪ੍ਰੇਮ ਤੇ ਸ਼ਰਧਾ ਨਾਲ ਕੀਮਤੀ ਵਚਨ ਸਰਵਣ ਕਰੀਏ, ਕਿਉਂਕਿ ਸਤਿਗੁਰੂ ਜੀ ਕਹਿੰਦੇ ਹਨ, ਪ੍ਰਭ ਜੀ ਵਸੈ ਸਾਧ ਕੀ ਰਸਨਾ। ਜੋ ਸਾਧੂ ਦੀ ਰਸਨਾ ਤੋਂ ਬੋਲ ਨਿਕਲਦੇ ਹਨ, ਉਹ ਪ੍ਰਭੂ ਦੇ ਅਕਾਲ ਕਮਾਉਣਾ ਕਰਨਾ ਹੈ, ਕਮਾ ਕੇ ਗੁਰੂ ਪਿਆਰੀ ਸਾਧ ਸੰਗਤ ਜੀ ਆਪਣਾ ਜੀਵਨ ਸਫਲਿਆ ਕਰਨਾ ਹੈ। ਸੋ ਹੋਈਆਂ ਭੁੱਲਾਂ ਦੀ ਖਿਮਾ, ਸਾਧ ਸੰਗਤ ਜੀ ਬਖਸ਼ਣਯੋਗ ਹੈ। ਆਓ ਮਹਾਂਪੁਰਖਾਂ ਪਾਸੋਂ ਕੀਮਤੀ ਵਚਨ ਸਰਵਣ ਕਰੀਏ ਜੀ। ਵਾਹਿਗੁਰੂ ਜੀ।
ਡੰਡੌਤ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰਉਪਕਾਰੀ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨ ਸ਼ਰਨ ਵਿੱਚ ਜੁੜ ਬੈਠੀ ਗੁਰੂ ਕੀ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਨੇ ਮਿਹਰ ਕੀਤੀ, ਦਇਆ ਕੀਤੀ ਹੈ, ਜੋ ਐਤਵਾਰ ਦੇ ਦੀਵਾਨ 'ਚ ਆਪਾਂ ਜਿੱਥੇ ਦੀਵਾਨ ਗੁਰਮਤਿ ਸਮਾਗਮ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ 350 ਸਾਲਾ ਪਵਿੱਤਰ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਆ। ਅੱਜ ਦਾ ਇਹ ਦੀਵਾਨ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ, ਜੋ ਬੰਦੀ ਛੋੜ ਦਾਤਾਰ ਸਤਿਗੁਰੂ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਾਜਿਆਂ ਦੀ ਬੰਦ ਖਲਾਸੀ ਕਰਵਾ ਕਰਕੇ ਵਾਪਸ ਆਏ ਸੀ, ਉਹਨਾਂ ਨੂੰ ਵੀ ਯਾਦ ਕਰ ਰਹੇ ਆ। ਜਿਹੜੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ 52 ਰਾਜਿਆਂ ਨੂੰ ਰਿਹਾ ਕਰਵਾ ਕੇ ਗਵਾਲੀਅਰ ਤੋਂ ਚੱਲਦੇ ਹੋਏ ਦਿੱਲੀ ਵਿੱਚ ਪਹੁੰਚੇ ਸੀਗੇ, ਜਹਾਂਗੀਰ ਨੂੰ ਮਿਲੇ ਸੀਗੇ ਤੇ ਮਹਾਰਾਜ ਦੇ ਹੱਥ 'ਚ ਬਹੁਤ ਸੁੰਦਰ ਸਿਮਰਨਾ ਸੀ ਸੁਨਹਿਰੀ। ਜਹਾਂਗੀਰ ਦਾ ਮਨ ਲਲਚਾ ਗਿਆ, ਕਹਿਣ ਲੱਗਾ ਜੀ ਇੱਕ ਮਣਕਾ ਜੇ ਆਪਣੇ ਸਿਮਰਨੇ ਦਾ ਮੈਨੂੰ ਦੇ ਜਾਓ ਤੇ ਮੈਂ ਆਪਣੀ ਤਸਬੀਹ 'ਚ ਇਹਨੂੰ ਇਮਾਮ ਰੱਖੂੰਗਾ, ਤੁਹਾਡੇ ਸਦਾ ਹੀ ਦਰਸ਼ਨ ਹੁੰਦੇ ਰਹਿਣਗੇ, ਮੈਂ ਸਦਾ ਯਾਦ ਕਰਿਆ ਕਰੂੰਗਾ। ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਕਹਿਣ ਲੱਗੇ ਵੀ ਜਹਾਂਗੀਰ, ਜ਼ਖਮਾਂ ਉੱਤੇ ਕਹਿੰਦੇ ਹੋਰ ਲੂਣ ਪਾਉਣਾ ਠੀਕ ਨਹੀਂ। ਕਹਿੰਦਾ ਜੀ ਮੈਂ ਸਮਝਿਆ ਨਹੀਂ। ਗਰੀਬ ਨੇ ਕਿਰਪਾ ਕੀਤੀ ਕਿ ਤੂੰ ਇੱਕ ਮਣਕੇ ਦੀ ਗੱਲ ਕਰਦਾ, 108 ਮਣਕੇ ਦੀ ਮਾਲਾ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤੇਰੇ ਘਰ ਤੇਰੇ ਖਜ਼ਾਨੇ ਵਿੱਚ ਆ ਸੋਨੇ ਦੀ, ਕਹਿੰਦੇ ਤੇਰੇ ਵਜ਼ੀਰ ਨੂੰ ਚੰਦੂ ਨੂੰ ਪਤਾ। ਕਹਿੰਦੇ ਉਹਨੇ ਚੰਦੂ ਨੂੰ ਬੁਲਾਇਆ, ਚੰਦੂ ਮੁੱਕਰ ਗਿਆ।
ਜਿਵੇਂ ਜ਼ਿਕਰ ਆਉਂਦਾ, ਮਹਾਰਾਜ ਕਿਰਪਾ ਕੀਤੀ ਉਹਦੇ 'ਚ ਭਾਈ ਗਰੀਬ ਨਿਵਾਜ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਕਿਰਪਾ ਕੀਤੀ, ਜਾ ਬਿਧੀ ਚੰਦ ਫਲਾਨੇ ਥਾਂ ਸੰਦੂਕ ਪਿਆ, ਉਹਦੇ ਛੋਟਾ ਸੰਦੂਕ ਪਿਆ, ਉਹਦੇ ਵਿੱਚ ਕਹਿੰਦੇ ਮਾਲਾ ਪਈ, ਕੱਢ ਕੇ ਲਿਆ ਕੇ ਇਹਦੇ ਸਾਹਮਣੇ ਕਰ ਕਹਿੰਦੇ। ਜਿਹਨੇ ਬਿਧੀ ਚੰਦ ਦੀ ਛਾਲਾਂ ਮਾਰਦੇ ਗਏ, ਜਾ ਕਰਕੇ ਉਹਦਾ ਸੰਦੂਕ ਖੋਲ੍ਹਿਆ, ਛੋਟੀ ਸੰਦੂਕੜੀ ਕੱਢ ਕੇ ਉਹਨੂੰ ਖੋਲ੍ਹ ਕੇ ਉਹ ਮਾਲਾ ਕੱਢ ਕੇ ਨਮਸਕਾਰ ਕੀਤੀ, ਆਪਣੇ ਮਸਤਕ ਨੂੰ ਲਾਈ ਅਤੇ ਲਿਆ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਸਾਹਮਣੇ ਲਿਆ ਕੇ ਹਾਜ਼ਰ ਕੀਤੀ। ਅਤੇ ਗਰੀਬ ਨਿਵਾਜ ਨੇ ਕਿਰਪਾ ਕੀਤੀ, ਜਹਾਂਗੀਰ ਨੂੰ ਆਹ ਮਾਲਾ ਤੇਰੇ ਤੋਸ਼ੇ ਖਾਨੇ ਵਿੱਚ ਕਹਿੰਦੇ ਚੰਦੂ ਨੇ ਰੱਖੀ ਹੋ, ਜਿਹਨੂੰ ਸਾਡੇ ਸਤਿਗੁਰਾਂ ਨੂੰ ਗੁਰੂ ਪਿਤਾ ਗੁਰੂ ਅਰਜਨ ਦੇਵ ਸ਼ਹੀਦ ਕੀਤਾ ਕਹਿੰਦੇ। ਕਹਿੰਦੇ ਮੈਨੂੰ ਚਲੋ ਜਿਵੇਂ ਕਹਿੰਦੇ ਵੀ ਉਹ ਮੈਂ ਕਹਿਣ ਲੱਗਾ ਮੈਨੂੰ ਗਿਆਨ ਨਹੀਂ ਕਿ ਉਹ ਮਹਾਰਾਜ ਨੂੰ ਉਹ ਲਾਹੌਰ ਸਮਾਂ ਨਿਕਲ ਗਿਆ, ਕਹਿੰਦੇ ਮੇਰੇ ਦਿਮਾਗ ਵਿੱਚ ਨਹੀਂ, ਮੈਨੂੰ ਕਹਿੰਦਾ ਮਾਫ ਕਰ ਦਿਓ। ਨਾਲ ਹੀ ਉਹਨੇ ਚੰਦੂ ਨੂੰ, ਉਹਦੇ ਘਰ ਵਾਲੀ ਨੂੰ, ਲੜਕੇ ਨੂੰ, ਕਰਮ ਚੰਦ ਨੂੰ ਬੇੜੀਆਂ ਪਾ ਕੇ ਮਹਾਰਾਜ ਸਾਹਮਣੇ ਲੈ ਖੜ੍ਹੇ ਕੀਤੇ, ਤੁਹਾਡੇ ਚੋਰ ਆ ਇਹ, ਤੁਹਾਡੇ ਤੁਸੀਂ ਸੰਭਾਲੋ, ਜਿਵੇਂ ਆਪ ਦੀ ਮੌਜ ਕਰੋਗੇ ਨੇ। ਮਹਾਰਾਜ ਕਹਿਣ ਲੱਗੇ ਤੇਰੀਆਂ ਬੇੜੀਆਂ ਤੇਰੇ ਚੋਰ ਆ। ਮਹਾਰਾਜ ਕਿਰਪਾ ਕੀਤੀ, ਘਰ ਵਾਲੀ ਤੇ ਲੜਕੇ ਛੱਡ ਕਰਕੇ ਉਹਨਾਂ ਦੋਸ਼ਾਂ ਦੀ ਜਾਓ। ਜੇ ਭਾਈ ਬਿਧੀ ਚੰਦ ਮਹਾਰਾਜ ਕਿਰਪਾ ਕੀਤੀ ਤੇ ਹੁਣ ਕਹਿੰਦੇ ਤੂੰ ਦੇਖ ਇਹਦੇ ਨੱਕ ਨਕੇਲ ਪਾ ਹੋਣਗੇ। ਬਿਧੀ ਚੰਦ ਨੇ ਕਹਿੰਦੇ ਸੂਏ ਨਾਲ ਨੱਕ ਨਕੇਲ ਪਾਈ, ਫਿਰ ਜੁੱਤੀਆਂ ਵੀ ਮਾਰੀਆਂ। ਜਿਹੜੇ ਜ਼ਿਕਰ ਹੁੰਦਾ ਮਹਾਰਾਜ ਜੁੱਤੀ ਦੇ ਤਰਲੇ ਪਾਏ ਤੇ ਜਿੱਥੇ ਜਿੱਥੇ ਪ੍ਰਣਾਮ ਹੁੰਦਾ ਗੁਰਸਿੱਖ ਜਾਂਦੇ ਸੀ ਤੇ ਬਿਧੀ ਚੰਦ ਨੇ ਜੁੱਤੀਆਂ ਲਵਾਉਂਦੇ ਸੀ। ਰਾਤ ਤੇਰੀ ਲਾਹੌਰ ਜਾਣਾ, ਇਹ ਜੁੱਤੀਆਂ ਖਾਂਦਾ ਮਰੇ ਤੇ ਜਾ ਕੇ ਰਾਹ ਨੂੰ ਪਾਉਂਦੇ ਲਾਹੌਰ ਜਾਣਾ ਤੇ ਮਹਾਰਾਜ ਦੇ ਪਿੱਛੇ ਦੂਰ ਰੱਖਦੇ ਬਾਜ਼ਾਰ ਤੋਂ ਮੰਗਵਾਉਣ ਲੱਗੇ ਭਾਈ ਬਿਧੀ ਚੰਦ, ਭਾਈ ਜੇਠਾ ਜੀ। ਜਿਹੜੇ ਜਿਹੜਾ ਭਰਪੂਰ ਕੋਲ ਵੇਖਿਆ ਮਹਾਰਾਜ ਸਿੰਘ ਤੇ ਫਰੂਟ ਵਾਲਾ ਗੱਲ ਉਹਦੀ ਦੁਕਾਨ ਤੇ ਪਹੁੰਚਿਆ। ਉਹਨੇ ਕਹਿੰਦੇ ਉਹ ਹੀ ਕੜਛਾ ਲੱਕੜ ਦਾ ਦਰਿਆ ਰਾਜੀ ਤੇ ਸਿੱਟ ਦਿੱਤਾ। ਸਾਧੂਆਂ ਦੇ ਕਿਰਪਾ ਕੀਤੀ, ਸੰਗਤਾਂ ਦਾ ਮਨ ਠੰਡਾ ਹੋਇਆ ਤੇ ਜਿਸ ਦੁਸ਼ਟ ਨੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸ਼ਹੀਦ ਕੀਤਾ ਸੀ, ਉਹਦਾ ਵੀ ਖਾਤਮਾ ਹੋਇਆ। ਐਸੇ ਦੀਨ ਦਿਆਲ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਜਿਨ੍ਹਾਂ ਨੇ 52 ਰਾਜੇ ਰਿਹਾਅ ਕਰਵਾਏ ਸੀ, ਸੰਗਤਾਂ ਪਿਆਰ ਨਾਲ ਬੰਦੀ ਛੋੜ ਦਾਤਾਰ ਸਤਿਗੁਰੂ ਨੂੰ ਕਹਿੰਦੀਆਂ। ਗਰੀਬ ਨਵਾਜ ਦੇ ਬਹੁਤ ਵੱਡੇ ਵੱਡੇ ਪਰਉਪਕਾਰ ਆ, ਜਿਨ੍ਹਾਂ ਨੇ ਗੁਰਸਿੱਖਾਂ ਨੂੰ ਹਰ ਸਮੇਂ ਬਾਣੀਆਂ ਨਾਲ ਜੋੜਿਆ, ਸਿਮਰਨ ਦੇ ਨਾਲ ਜੋੜਿਆ, ਸੇਵਾ ਦੇ ਨਾਲ ਜੋੜਿਆ।
ਗਰੀਬ ਨਵਾਜ ਨੇ ਜੋ ਸਾਡੇ 'ਤੇ ਪਰਉਪਕਾਰ ਕੀਤੇ ਆ, ਆਪਾਂ ਨੂੰ ਯਾਦ ਕਰੀਏ। ਜਿਵੇਂ ਹੁਣੇ ਯਾਦ ਕਰ ਰਹੇ ਨੇ ਵੀ 22 ਧਾਰ ਦੇ ਹਿੰਦੂ ਰਾਜਪੂਤ ਰਾਜੇ, ਉਹਨਾਂ ਨੂੰ ਵੀ ਰਿਹਾ ਕਰਵਾਇਆ ਸੀ। ਉਹਨਾਂ ਵਿੱਚ ਹੀ ਜਿਹੜਾ ਭੀਮ ਚੰਦ ਧੰਨ ਗੁਰੂ ਗੋਬਿੰਦ ਸਿੰਘ ਨਾਲ ਆਡਾ ਲਾਇਆ ਸੀਗਾ, ਉਹਦਾ ਬਾਬਾ ਤਾਰਾ ਚੰਦ ਦੀਪ ਚੰਦ ਦਾ ਪੇ, ਉਹ ਵੀ ਉਹਨਾਂ ਰਾਜਿਆਂ ਵਿੱਚ ਸੀਗਾ ਜੇ ਉਹ ਰਿਹਾ ਕਰਵਾਇਆ ਸੀ ਮਹਾਰਾਜ ਨੇ। ਪਰ ਇਹ ਲੋਕ ਅਕਿਰਤ ਕਹਾਣਿਆ ਕੀਤੇ ਨੂੰ ਜਾਣਦੇ ਨੇ ਵੀ ਜਿਹਨੇ ਸਾਡੇ 'ਤੇ ਐਡਾ ਪਰਉਪਕਾਰ ਕੀਤਾ ਸੀਗਾ, ਸਾਨੂੰ ਮੌਤ ਦੇ ਮੂੰਹ 'ਚੋਂ ਛੁਡਾਇਆ ਸੀਗਾ, ਉਹਨਾਂ 'ਤੇ ਦਇਆ ਕੀਤੀ ਸੀ। ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਕੀਤੇ ਪਰਉਪਕਾਰ ਨੂੰ ਭੁੱਲ ਗਏ, ਜਿਨ੍ਹਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਦੇ ਨਾਲ ਐਡਾ ਵੱਡਾ ਜਹਾਜ਼ ਖੜ੍ਹਾ ਕੀਤਾ ਸੀਗਾ। 14 ਲੜਾਈਆਂ ਲੜਾਈਆਂ ਵਿੱਚ ਰਾਜਪੂਤ ਹਿੰਦੂ ਰਾਜਿਆਂ ਦੀਆਂ, ਮੁਗਲਾਂ ਦੀਆਂ। 22 ਧਾਰ ਦਾ ਇਹ ਜਿਹੜਾ ਰਾਜਾ ਭੀਮ ਚੰਦ ਦੀ ਮੋਹਰੀ ਬਣਿਆ ਸੀਗਾ, ਇਹਨੇ ਹੀ ਸਤਿਗੁਰਾਂ ਨੂੰ ਕਿਲ੍ਹਾ ਛੁਡਾਇਆ ਸੀਗਾ, ਇਹਨੇ ਹੀ ਸਤਿਗੁਰਾਂ ਦੇ ਸਾਹਿਬਜ਼ਾਦੇ ਸਮਝੋ ਸ਼ਹੀਦ ਕਰਵਾਏ। ਐਡੇ ਵੱਡੇ ਪਾਪੀ ਇਹ ਕਾਲੇ ਮਨ ਵਾਲੇ, ਜਿਹਨੇ ਕੀਤਿਆਂ ਨੂੰ ਨਹੀਂ ਜਾਣਿਆ। ਸੋ ਸਤਿਗੁਰਾਂ ਦਾ ਆਪਾਂ ਬੰਦੀ ਛੋੜ ਦਤਾਰ ਦਿਵਸ ਮਨਾ ਰਹੇ ਹਾਂ, ਜਿਹਨੇ ਸ੍ਰੀ ਅੰਮ੍ਰਿਤਸਰ ਪਹੁੰਚ ਕੇ ਸਾਨੂੰ ਖੁੱਲ੍ਹੇ ਦਰਸ਼ਨ ਦਾਰੇ ਬਖਸ਼ਿਸ਼ ਕੀਤੇ ਸੀਗੇ। ਆਪਾਂ ਪਾਤਸ਼ਾਹ ਨੂੰ ਯਾਦ ਕਰਦੇ ਬਾਣੀ ਵੀ ਪੜ੍ਹੀਏ, ਜਿਵੇਂ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਸੰਗਤਾਂ ਨੂੰ ਬਾਣੀ ਨਾਲ ਜੋੜਿਆ ਸੀ, ਸਿਮਰਨ ਨਾਲ ਜੋੜਿਆ ਸੀ, ਸੇਵਾ ਨਾਲ ਜੋੜਿਆ ਸੀ। ਆਪਾਂ ਵੀ ਸਿਮਰਨ ਵੀ ਕਰੀਏ, ਬਾਣੀ ਵੀ ਪੜ੍ਹੀਏ, ਅੰਮ੍ਰਿਤ ਵੀ ਛਕੀਏ, ਸੇਵਾ ਕਰਕੇ ਜੀਵਨ ਤੋਂ ਲਾਭ ਪ੍ਰਾਪਤ ਕਰੀਏ। ਮਹਾਂਪੁਰਸ਼ ਸ੍ਰੀ ਮਾਨ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ, ਸੰਤ ਮਹਾਰਾਜ ਬਾਬਾ ਗਿਆਨ ਸਿੰਘ ਜੀ, ਸੰਤ ਮਹਾਰਾਜ ਬਾਬਾ ਹਰਭਜਨ ਸਿੰਘ ਵਿਰਕ ਜੀ, ਉਹਨਾਂ ਦੇ ਤਪ ਸਥਾਨ 'ਤੇ ਆਪਾਂ ਨੂੰ ਸਮਾਂ ਮਿਲਦਾ। ਇਹ ਸਾਰੇ ਬਚਨ ਜਿਹੜੇ ਦਾਸ ਨੇ ਸਰਵਣ ਕਰਵਾਏ ਆਪ ਜੀ ਨੂੰ, ਇਹ ਸੰਤ ਮਹਾਰਾਜ ਬਾਬਾ ਗਿਆਨ ਸਿੰਘ ਜੀ ਹੋਣੀ ਸਰਵਣ ਕਰਵਾਇਆ ਕਰਦੇ ਸੀਗੇ। ਸੰਤ ਮਹਾਰਾਜ ਬਾਬਾ ਹਰਭਜਨ ਸਿੰਘ ਵਿਰਕ ਜੀ ਸਮੇਂ ਅਨੁਸਾਰ ਕਿਰਪਾ ਕਰਿਆ ਕਰਦੇ ਸੀਗੇ। ਸੋ ਗੁਰੂ ਸਾਹਿਬ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਜੀਵਨ ਦੀ ਅਮਰ ਕਥਾ ਹੈ। ਜਿੰਨੇ ਸਤਿਗੁਰਾਂ ਦੀ ਕਥਾ ਸੁਣੀਏ ਪਿਆਰ ਨਾਲ, ਓਨਾ ਸਾਡੇ ਮਨ 'ਚ ਪਿਆਰ ਆਉਂਦਾ ਬਾਣੀ ਪੜ੍ਹਨ ਦਾ, ਗੁਰੂ ਵਾਲੇ ਬਣਨ ਦਾ, ਗੁਰੂ ਦੇ ਪਾਏ ਪੂਰਨਿਆਂ ਚੱਲ ਕੇ ਆਪਣੇ ਜੀਵਨ ਨੂੰ ਸਫਲ ਬਣਾਉਣ ਵਾਸਤੇ ਸਤਿਗੁਰਾਂ ਦੇ ਖੰਡੇ ਬਾਟੇ ਦੀ ਅੰਮ੍ਰਿਤ ਦਾਤ ਪ੍ਰਾਪਤ ਕਰੀਏ, ਮਰਿਆਦਾ 'ਤੇ ਪਹਿਰਾ ਦਈਏ। ਜੋ ਸਤਿਗੁਰਾਂ ਦੇ ਬਚਨ ਆ ਵੀ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਇ ਅਰੋਗਾ। ਮਹਾਰਾਜ ਕਿਰਪਾ ਕਰੇ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਏ ਪੂਰਨ ਸਤਿਗੁਰੂ ਗਿਆਨ। ਉਸ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਕਰੀਏ, ਗੁਰੂ ਦੀ ਬਾਣੀ ਨਾਲ ਜੁੜੀਏ, ਤਾਂ ਕਿ ਸਾਡਾ ਆਇਆ ਜੀਵਨ ਜਿਹੜਾ ਸਫਲਾ ਹੋ ਜਾਵੇ। ਗਰੀਬ ਨੂੰ ਕਿਰਪਾ ਕਰਨ, ਇਹਨਾਂ ਸਮੇਂ ਦੀ ਹਾਜ਼ਰੀ ਆਪ ਸਾਰੀਆਂ ਸੰਗਤਾਂ ਆਪਣੇ ਚਰਨਾਂ ਪ੍ਰਵਾਨ ਕਰਨ। ਜਿੰਨੀਆਂ ਸੰਗਤਾਂ ਪਹੁੰਚੀਆਂ ਧੰਨਵਾਦ ਹੈ। ਗਰੀਬ ਨੂੰ ਕਿਰਪਾ ਕੀਤੀ, ਆਪ ਜੀ ਨੂੰ ਸਰਵਣ ਕਰਵਾਇਆ।
ਤੇ 26 ਤਰੀਕ ਨੂੰ ਆਉਂਦੇ ਐਤਵਾਰ ਨੂੰ ਅੰਮ੍ਰਿਤ ਵੇਲੇ ਨਗਰ ਕੀਰਤਨ ਦੀ ਆਰੰਭਤਾ ਹੋ ਰਹੀ ਹੈ। ਇਹ ਸਾਰਾ ਨਗਰ ਕੀਰਤਨ ਜੋ ਵੀ ਰੌਣਕ ਆ, ਜੋ ਵੀ ਕਾਰਜ ਆ, ਤੁਹਾਡੇ ਸੰਗਤ ਦੇ ਸਹਿਯੋਗ ਨਾਲ ਹੀ ਆ। ਆਪ ਸੰਗਤਾਂ ਪਹੁੰਚੋਗੇ, ਵਿੱਚ ਹਿੱਸਾ ਲਓਗੇ, ਨਾਲੇ ਸਾਡਾ ਜੀਵਨ ਸਫਲ ਆ, ਨਾਲੇ ਸਤਿਗੁਰਾਂ ਦੇ ਆਪਾਂ ਗੁਣ ਗਾਵਾਂਗੇ, ਜਿਨ੍ਹਾਂ ਨੇ ਜੋ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੇ ਸਾਕਾ। ਠੀਕਰ ਫੋਰ ਦਲੀਪ ਸਿਰ ਪ੍ਰਭ ਕੀਆ ਪ੍ਰਯਾਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਜਿਨ੍ਹਾਂ ਵਰਗੀ ਕਿਸੇ ਕਿਰਿਆ ਸੰਸਾਰ ਦੇ ਉੱਤੇ ਕੀਤੀ ਨਹੀਂ ਗਈ। ਇਹ ਬਚਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਅਵਤਾਰ ਧਾਰਨ ਸਮੇਂ ਕੀਤੇ ਸੀਗੇ। ਕਹਿੰਦੇ ਐਸਾ ਕਰਮ ਕਰੂਗੇ ਜਿਹੜਾ ਕਿਸੇ ਕੀਤਾ ਨਹੀਂ ਹੋਊਗਾ। ਕਹਿੰਦੇ ਜਿਨ੍ਹਾਂ ਨੇ ਆਪਣਾ ਸੀਸ ਦਾ ਬਲੀਦਾਨ ਦੇ ਕੇ ਭਾਰਤ ਦੇ ਲੋਕਾਂ ਦਾ ਧਰਮ ਬਚਾਇਆ ਸੀਗਾ। ਪ੍ਰਗਟ ਭਏ ਸ੍ਰੀ ਤੇਗ ਬਹਾਦਰ, ਸਗਲ ਸ੍ਰਿਸ਼ਟ ਕਾ ਢਾਪੀ ਚਾਦਰ, ਜਿਹਨੇ ਸਾਰੇ ਸੰਸਾਰ ਦੇ ਉੱਤੇ ਆਪਣੀ ਮਿਹਰ ਭਰੀ ਚਾਦਰ ਪਾ ਕੇ ਸਾਰਿਆਂ ਦੇ ਉੱਤੇ ਭਲਾ ਕੀਤਾ। ਉਹਨੂੰ ਯਾਦ ਕਰੀਏ ਸ਼ਹੀਦਾਂ ਨੂੰ, ਉਹਨਾਂ ਨਿਮਿਤ ਬਾਣੀਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਦੀਵਾਨ ਦੇ ਸੰਪੂਰਨਤਾ ਦੀ ਅਰਦਾਸ ਹੋਵੇਗੀ।
ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ। ਬੋਲਣਾ ਜੀ ਵਾਹਿਗੁਰੂ। ਗੁਰੂ ਦੇ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਏ ਸਹਾਇ। ਅਰਜਨ ਹਰਿਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਤਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰ ਅੰਮ੍ਰਿਤ ਕੇ ਦਾਤੇ, ਕਲਗੀਧਰ ਪਿਤਾ ਸਰਬੰਸ ਦਾਨੀ। ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਕੇ ਅੰਗਦ ਕੀਤਾ, ਧਰਮ ਨਹੀਂ ਹਾਰਿਆ। ਇਹਨਾਂ ਸਿੰਘਾਂ ਸ਼ਹੀਦਾਂ ਵੀਰਾਂ ਦੀ ਕਮਾਈ ਦਾ ਧਿਆਨ ਕਰਨਾ। ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਨਿਆਸਰਿਆਂ ਦੇ ਆਸਰੇ, ਦਸਾਂ ਪਾਤਸ਼ਾਹੀਆਂ, ਦਸਾਂ ਪਾਤਸ਼ਾਹੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਯਾਤਰਾ ਲੈ ਕੇ ਸ੍ਰੀ ਮਾਨ 108 ਸੰਤ ਮਹਾਰਾਜ ਸੰਤ ਸਿੰਘ ਜੀ, ਸ੍ਰੀ ਮਾਨ 108 ਸੰਤ ਮਹਾਰਾਜ ਗਿਆਨ ਸਿੰਘ ਜੀ, ਸ੍ਰੀ ਮਾਨ 108 ਸੰਤ ਮਹਾਰਾਜ ਹਰਭਜਨ ਸਿੰਘ ਭਗਤ ਜੀ ਪਾਤਸ਼ਾਹ, ਆਪ ਜੀ ਦੇ ਪਾਵਨ ਸਥਾਨ ਨਿਰਮਲ ਕੁਟੀਆ ਜੋਹਲਾਂ ਵਿਖੇ ਆਪ ਜੀ ਤੋਂ ਵਸਾਏ ਹੋਏ ਮਹਾਂਪੁਰਸ਼ ਸ੍ਰੀ ਮਾਨ 108 ਸੰਤ ਮਹਾਰਾਜ ਰਣਜੀਤ ਸਿੰਘ ਜੀ ਨਿਰਮਲ ਕੁਟੀਆ ਜੋਹਲਾਂ ਵਾਲਿਆਂ ਦੀ ਆਗਿਆ ਅਨੁਸਾਰ ਐਤਵਾਰ ਦੇ ਗੁਰਮਤਿ ਸਮਾਗਮ ਸਜਾਉਣ ਵਾਸਤੇ ਤੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਸਮਰਪਿਤ ਆਪ ਜੀ ਦੇ ਸ਼ਰਧਾ ਬਲਾਂ ਵੱਲੋਂ ਤਿੰਨ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ। ਆਪ ਜੀ ਨੇ ਅਪਾਰ ਕਿਰਪਾ ਕੀਤੀ, ਅੰਮ੍ਰਿਤ ਵੇਲੇ ਦੇ ਭੋਗ ਪਾਏ ਗਏ। ਉਪਰੰਤ ਦੀਵਾਨ ਸਜਾਏ ਗਏ। ਸਜੇ ਦੀਵਾਨਾਂ ਵਿੱਚ ਇਲਾਹੀ ਗੁਰਬਾਣੀ ਕੀਰਤਨ, ਕਥਾ ਵਿਚਾਰ, ਢਾਡੀ ਵਾਰਾਂ ਹੋਈਆਂ। ਸਭਨਾਂ ਦੀ ਹਾਜ਼ਰੀ ਪ੍ਰਵਾਨ ਕਰਨੀ, ਸਮੂਹ ਸਾਧ ਸੰਗਤ ਹਾਜ਼ਰੀ ਤਿਲ ਫੁੱਲ ਭੇਟਾਵਾਂ ਗੁਰੂ ਪ੍ਰਵਾਨ ਕਰਨੀਆਂ। ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਆਪਣੇ ਸਥਾਨ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰੋ, ਸੁਖ ਸ਼ਾਂਤੀ ਵਰਤਾਓ। ਇਸ ਵੇਲੇ ਦੀਵਾਨ ਦੀ ਸੰਪੂਰਨਤਾ ਦੀ ਅਰਦਾਸ ਕਰੋ। ਕਿਰਪਾ ਆਪਣੇ ਇਲਾਹੀ ਹੁਕਮਨਾਮੇ ਬਖਸ਼ੇ ਸੰਗਤਾਂ ਨੂੰ ਨਿਹਾਲ ਕਰੋ। ਆਪ ਦੇ ਦਰ ਤੇ ਕੋਈ ਵੀ ਆਵੇ ਸੋ ਰਾਜੀ ਜਾਵੇ। ਸੇ ਪਿਆਰੇ ਵੀਰ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤਾਵੇ। ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਹੋ ਗੁਰ ਸੇਵੀਐ ਸਹਿ ਸੁਭਾਏ, ਦਰਸ਼ਨ ਪਰਸਿਆ ਚੂਕੇ ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡ ਭਾਗੀ, ਮਨੈ ਪਿਆ ਪਰਗਾਸਾ। ਕੋਈ ਨ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਜਾ, ਘਰ ਆਨੰਦ ਹਮਾਰੈ। ਰਹਾਉ। ਅੰਤਰਜਾਮੀ ਕਰਣੇ ਹਾਰਾ, ਸੋਈ ਖਸਮ ਹਮਾਰਾ। ਨਿਰਭਉ ਭੈ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ, ਹੈ ਭੀ ਹੋ ਜਨ ਰਾਖੇ ਆਪਣੀ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੇਵਾ ਫੁੱਲ ਸਫਲ ਫੁਲੰਦੇ। ਸੋ ਆਪ ਗੁਰੂ ਪਿਆਰੀ ਸਾਧ ਸੰਗਤ ਜੀ ਧੰਨਤਾ ਦੇ ਯੋਗ ਹੋ, ਜਿਸ ਕਲਯੁਗ ਦੇ ਭਿਆਨਕ ਸਮੇਂ ਦੇ ਅੰਦਰ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜੁੜ ਬੈਠੇ ਹੋ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਗ੍ਰੰਥੀ ਸਿੰਘਾਂ ਦਾ ਧੰਨਵਾਦ ਜਿਨ੍ਹਾਂ ਨੇ ਬੜੇ ਪ੍ਰੇਮ ਤੇ ਸ਼ਰਧਾ ਨਾਲ ਬਾਣੀ ਸਰਵਣ ਕਰਵਾਈ, ਬੀਬੀਆਂ ਦਾ ਧੰਨਵਾਦ ਜੋ ਲੰਗਰ ਦੀ ਸੇਵਾ ਕਰਦੀਆਂ ਹਨ, ਸਿੰਘਾਂ ਦਾ ਧੰਨਵਾਦ ਜੋ ਟੈਂਟ ਦੀ ਸੇਵਾ ਸਾਰੀ ਕਰਦੇ ਹਨ। Avtar Singh Madopuri YouTube channel ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਰਾ ਪ੍ਰੋਗਰਾਮ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਦਿਖਾਲ ਦਿੰਦੇ ਹਨ ਲਾਈਵ ਫੇਸਬੁੱਕ ਚੈਨਲ ਤੇ। ਸੋ ਇੱਥੇ ਗੁਰੂ ਪਿਆਰੀ ਸਾਧ ਸੰਗਤ ਜੀ ਸਮੇਂ ਦੀ ਸਮਾਪਤੀ ਹੈ। ਬੀਬੀਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਥੋੜ੍ਹਾ ਸੰਭਾਲ ਕੇ ਰੱਖਿਆ ਕਰੋ। ਦਰਬਾਰ ਦੇ ਵਿੱਚ ਭੜਕੀਲੇ ਵਸਤਰ ਨਹੀਂ ਪਹਿਨ ਕੇ ਆਉਣਾ, ਸਾਦੇ ਵਸਤਰ ਪਹਿਨ ਕੇ ਆਇਆ ਕਰਨਾ ਹੈ। ਸੋ ਛੋਟੇ ਬੱਚਿਆਂ ਦੇ ਸਿਰਾਂ ਤੇ ਛੋਟੀਆਂ ਦਸਤਾਰਾਂ, ਵੱਡੇ ਬੱਚਿਆਂ ਦੇ ਸਿਰਾਂ ਤੇ ਵੱਡੀਆਂ ਦਸਤਾਰਾਂ ਸਜਾ ਕੇ ਆਇਆ ਕਰੋ। ਸੋ ਹੋਣੀਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਆਪ ਜੀ ਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ 26 ਅਕਤੂਬਰ ਦਿਨ ਐਤਵਾਰ ਨੂੰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਸ਼ਹੀਦ ਭਾਈ ਮਤੀ ਦਾਸ ਜੀ, ਸ਼ਹੀਦ ਭਾਈ ਸਤੀ ਦਾਸ ਜੀ, ਸ਼ਹੀਦ ਭਾਈ ਦਿਆਲਾ ਜੀ ਦੇ ਸ਼ਹੀਦੀ ਗੁਰਪੁਰਬ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਧੰਨ ਧੰਨ ਸੰਤ ਬਾਬਾ ਅਜੀਤ ਸਿੰਘ ਜੀ ਨਿਰਮਲ ਕੁਟੀਆ ਜੋਹਲਾਂ ਉਹਨਾਂ ਦੀ ਪ੍ਰੇਰਨਾ ਦੁਆਰਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਿੰਘ ਸਾਹਿਬਾਨ ਜੀ ਦੀ ਅਗਵਾਈ ਵਿੱਚ ਅੰਮ੍ਰਿਤ ਵੇਲੇ 7 ਵਜੇ ਇੱਥੋਂ ਆਰੰਭ ਹੋਵੇਗਾ, ਜੋ ਕੇਸਗੜ੍ਹ ਦੀ ਧਰਤੀ ਤੇ ਜਾ ਕੇ ਨਤਮਸਤਕ ਹੋਵਾਂਗੇ ਸੰਗਤਾਂ। ਸੋ ਹੋਈਆਂ ਭੁੱਲਾਂ ਦੀ ਖਿਮਾ। ਗੁਰੂ ਕੇ ਲੰਗਰ ਦੇ ਨਗਾਰੇ ਹੋ ਚੁੱਕੇ ਹਨ। ਸੰਗਤਾਂ ਲੰਗਰ ਹਾਲ ਵਿੱਚ ਜਾ ਕੇ ਪੰਗਤਾਂ ਲਗਾ ਕਰਕੇ ਲੰਗਰ ਛਕਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।